ਨਮਸਕਾਰ ਦੋਸਤੋ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅੱਜ ਐਲਾਨੇ ਗਏ 10ਵੀਂ ਦੇ ਨਤੀਜਿਆਂ 'ਚ ਜ਼ਿਲ੍ਹੇ ਦੇ 9 ਵਿਦਿਆਰਥੀਆਂ ਨੇ ਮੈਰਿਟ ਲਿਸਟ 'ਚ ਜਗ੍ਹਾ ਹਾਸਲ ਕੀਤੀ ਹੈ। ਸਰਕਾਰੀ ਸਕੂਲ ਦੇ ਨਵਾਂਸ਼ਹਿਰ ਦੀ ਨਿਹਾਰਿਕਾ ਨੇ 639 ਨੰਬਰ ਲੈ ਕੇ ਜ਼ਿਲ੍ਹੇ 'ਚੋਂ ਪਹਿਲਾ ਅਤੇ ਪੰਜਾਬ 'ਚੋਂ ਸੱਤਵਾਂ ਰੈਂਕ ਹਾਸਲ ਕੀਤਾ ਹੈ। ਨਿਹਾਰਿਕਾ ਬੜੇ ਹੋ ਕੇ IAS ਅਫਸਰ ਬਣਨਾ ਚਾਹੁੰਦੀ ਹੈ। ਪਿੰਡ ਬੇਗਮਪੁਰ ਨਿਵਾਸੀ ਨਿਹਾਰਿਕਾ ਦੇ ਪਰਿਵਾਰ 'ਚ ਉਸ ਦੀ ਇਸ ਸਫਲਤਾ ਤੋਂ ਬਾਅਦ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ।
ਮੈਂ ਨਿਹਾਰਿਕਾ ਕੁਮਾਰੀ ਹਾਂ। ਮੈਂ ਬੇਗਮਪੁਰ ਦੀ ਰਹਿਣ ਵਾਲੀ ਹਾਂ। ਮੈਂ 10th class ਦੀ ਮੈਰਿਟ 'ਚੋਂ ਆਈ ਹਾਂ ਔਰ ਮੈਂ IAS ਬਣਨਾ ਚਾਹੁੰਦੀ ਹਾਂ। IAS ਬਣ ਕੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਇਸ ਤੋਂ ਇਲਾਵਾ ਮੁਕੰਦਪੁਰ ਦੀ ਕ੍ਰਿਤਿਕਾ ਨੇ 637 ਨੰਬਰ ਲੈ ਕੇ ਜ਼ਿਲ੍ਹੇ ਵਿੱਚ ਦੂਸਰਾ ਰੈਂਕ ਪ੍ਰਾਪਤ ਕੀਤਾ ਹੈ। ਟੈਗੋਰ ਸਕੂਲ ਦੀ ਤਾਨੀਆ ਨੇ 633 ਨੰਬਰ ਲੈ ਕੇ ਤੀਸਰਾ ਰੈਂਕ ਪ੍ਰਾਪਤ ਕੀਤਾ ਹੈ। ਸੈਂਟ ਸੋਲਜਰ ਸਕੂਲ ਦੇ ਕਰਨਵੀਰ ਨੇ 630 ਨੰਬਰ ਲੈ ਕੇ ਚੌਥਾ ਰੈਂਕ ਪ੍ਰਾਪਤ ਕੀਤਾ ਹੈ। ਨਾਨੋਵਾਲ ਸਕੂਲ ਦੀ ਸਾਨੀਆ ਨੇ ਵੀ 630 ਨੰਬਰ ਲੈ ਕੇ ਚੌਥਾ ਰੈਂਕ ਪ੍ਰਾਪਤ ਕੀਤਾ ਹੈ। ਇਸ ਤੋਂ ਇਲਾਵਾ ਰਾਹੋਂ ਦੇ ਸਮੀਰ ਨੇ ਅਤੇ ਸੈਂਟ ਸੋਲਜਰ ਸਕੂਲ ਦੇ ਮਨਵੀਰ ਨੇ ਅਤੇ ਟੈਗੋਰ ਸਕੂਲ ਦੀ ਕਾਜਲ ਨੇ 628 28 ਨੰਬਰ ਲਏ ਹਨ, ਜਦ ਕਿ ਪ੍ਰਕਾਸ਼ ਮਾਡਲ ਸਕੂਲ ਦੀ ਮਾਨਸੀ ਨੇ 627 ਨੰਬਰ ਲੈ ਕੇ ਮੈਰਿਟ ਲਿਸਟ ਵਿੱਚ ਜਗ੍ਹਾ ਹਾਸਲ ਕੀਤੀ ਹੈ।